ਜੀ ਸਤਿ ਸ੍ਰੀ ਅਕਾਲ, ਸਵਾਗਤ ਹੈ ਪਿੰਡ ਬਦਿਆਲਾ, ਜ਼ਿਲ੍ਹਾ ਬਠਿੰਡਾ, ਬਾਈ ਕੁਲਦੀਪ ਦੇ ਘਰੇ ਪੁੱਜੇ ਹੋਏ ਆ। ਆਪਣੇ ਭਰਾ ਕੋਲੇ ਤਿੰਨ ਨਗ ਸੇਲ ਵਾਸਤੇ ਨਾ, ਦੂਜੇ ਦੋ ਆ ਗਏ ਤੀਜੇ ਤੀਜੇ ਸੂਏ ਵਾਸਤੇ, ਚੰਗੇ ਦੁੱਧ ਵਾਲੀਆਂ ਨਾ ਤੇ ਰੇਟ ਵੀ ਜਾਇਜ਼ ਹੋਣਗੇ। ਬਾਈ ਨਾਲ ਗੱਲਬਾਤ ਕਰਾਉਣਾ, ਬਾਕੀ ਸਾਰਾ ਰਿਕਾਰਡ ਆਪਾਂ ਬਾਈ ਤੋਂ ਉਹ ਕੱਲੀ ਕੱਲੀ ਡਿਟੇਲ ਲੈਨੇ ਆ। ਆਜੋ ਤੁਹਾਡੀ ਕਰਾਈਏ ਗੱਲ ਲੈ ਹੁਣ ਐ ਕਰ ਕੁਲਦੀਪ।
ਜੀ। ਹਾਂਜੀ।
ਪਹਿਲਾਂ ਤਾਂ ਛੇਤੀ ਛੇਤੀ ਨਾ ਆਪਣਾ ਪਿੰਡ, ਜ਼ਿਲ੍ਹਾ ਸਾਰਾ ਕੁਝ ਬੋਲ ਦੇ ਡਿਟੇਲ।
ਪਿੰਡ ਵੀਰੇ ਬਦਿਆਲਾ ਆਪਣਾ।
ਹਾਂਜੀ ਬਾਈ।
ਜ਼ਿਲ੍ਹਾ ਬਠਿੰਡਾ ਬਾਈ।
ਠੀਕ ਹੈ ਬਾਈ।
ਤੇ ਇਹ ਚੌਕੇ ਵਾਲੀ ਸੜਕ ਤੇ ਘਰ ਰਹਿ ਜਾਂਦਾ ਆਪਣਾ।
ਠੀਕ ਹੈ, ਜਿਹੜੀ ਚੌ ਤੋਂ ਆਉਂਦੀ ਹੈ।
ਹਾਂ ਹਾਂ।
ਠੀਕ ਹੈ। ਲੈ ਹੁਣ ਐ ਕਰ ਕੁਲਦੀਪ, ਆ ਜਿਹੜਾ ਨਗੀਨਾ ਨਾ ਤੇਰਾ।
ਹਾਂਜੀ।
ਸੂਆ ਕਿੰਨਵਾਂ ਇਹਦਾ?
ਸੂਆ ਵੀਰੇ ਦੂਜਾ ਇਹ।
ਠੀਕ ਹੈ।
ਤੇ ਤੀਜਾ ਦਿਨ ਬਾਈ ਸੂਈ ਨੂੰ ਅੱਜ।
ਅੱਜ ਤੀਜਾ ਦਿਨ ਆ ਸੂਈ ਨੂੰ।
ਸੂਈ ਨੂੰ, ਹਾਂ।
ਕਿੰਨਾ ਦੁੱਧ ਤਿਆਰ ਓੜਦਾ ਜਮਾ ਤਸੱਲੀ ਨਾਲ?
9.5, 10 ਕਿਲੋ ਆ ਬਾਈ ਜਮਾ ਬੌਲਾ।
ਠੀਕ ਹੈ, 10 ਕਿਲੋ ਬੌਲਾ ਤਿਆਰ ਹੈ।
ਹਾਂ ਹਾਂ ਹਾਂ।
ਠੀਕ ਹੈ। ਲਓ ਵੀ ਸੱਜਣੋ, ਹਵਾਨਾ ਵੀ ਚੰਗਾ ਹੈ। ਦੁਪਹਿਰ ਦੇ ਟਾਈਮ ਦੀ ਵੀਡੀਓ ਹੈ, ਖਾਲੀ ਕਰਨ ਤੋਂ ਬਾਅਦ ਦੀ।
ਹਾਂ, ਜਮਾ ਖਾਲੀ ਆ ਬਾਈ, ਤੜਕੇ 6 ਵਜੇ ਖਾਲੀ
ਟਾਈਮ ਕੱਢ ਦੇ, ਕੱਢ ਦੇ ਟਾਈਮ ਬਾਈ, ਕੋਈ ਸ਼ੱਕ ਵੀ ਨਾ ਰਹਿ ਜੇ। ਦਿਖਾ ਦੇ ਟਾਈਮ।
1 ਵੱਜ ਕੇ 34 ਮਿੰਟ ਹੋ ਗਏ ਵੀਰੇ।
1 ਵੱਜ ਕੇ 34 ਮਿੰਟ ਹੋ ਗਏ। ਆਹ ਦੇਖ ਲਓ ਟਾਈਮ, ਜਮਾ ਡਰਾਈ ਕਰੀਆਂ ਹੋਈਆਂ ਨੇ, ਖਾਲੀ ਕਰੀਆਂ ਹੋਈਆਂ ਨਾ। ਠੀਕ ਹੈ। ਤੇ ਸੂਆ ਇਹਦਾ ਆ ਗਿਆ ਦੂਜਾ, ਹਨਾ?
ਹਾਂ ਬਾਈ।
ਕਿੰਨਾ ਦੁੱਧ ਪਾ ਦੂਗੀ? ਤਿਆਰ
ਦੁੱਧ ਬਾਈ 12 ਕਿਲੋ ਖੁੱਲਾ ਪਾਊਗੀ ਜਮਾ।
ਠੀਕ ਹੈ।
ਹਾਂ।
ਧਾਰ ਧੂਰ ਜਮਾ ਮੋਟੀ?
ਜਮਾ ਪੋਲੀ ਮੋਟੀ ਧਾਰ ਵੀਰੇ, ਗਾਈਆਂ ਨਾਲ ਦੀ ਜਮਾ ਪੋਲੀ ਆ ਜਮਾ।
ਲਓ ਵੀ ਸੱਜਣੋ, ਸਿੰਗਲ ਹੱਡੀ ਜਾਗੀ ਤੇ ਪਿੰਡਾ ਵੀ ਪਤਲਾ ਲੱਗਿਆ। ਬਾਕੀ ਨੂੰ ਚੈੱਕ ਕਰ ਲਿਓ ਕਰਮ ਵਾਲੀ ਨੂੰ, ਸੋਹਣੀ ਹੈ, ਚੰਗੀ ਹੈ, ਭਲਵਾਨਾਂ ਵਾਲੀ ਜਾਲੀ ਆ ਗਈ, ਕੂਨੀ ਕਾਨੀ ਪੂਰੀ ਹੈ ਜਮਾ। ਅੰਦਰ ਬਾਹਰ ਦਾ ਅੰਡਰ ਆ ਗਿਆ, ਦੇਖ ਲਓ, ਚੰਗੀ ਹੈ। ਭਾਨੇ ਦੀ ਤੇ ਬਿੰਦੀਆਂ ਵਾਲੀ ਆ ਗਈ। ਅੰਡਰ ਕੁਆਲਿਟੀ ਦਿਖਾਵਾਂ ਨਾ ਤੁਹਾਨੂੰ ਨੇੜਿਓਂ ਜੇ ਮਾਰ ਕੇ। ਆਹ ਦੇਖ ਲਓ ਸੱਜਣੋ, ਪੰਡ ਲੇਵੇ ਦੀ ਹੈ, ਲਿਓਟੀ ਬਾਕਮਾਲ ਲੱਗੀ ਹੋਈ ਹੈ। ਹੁਣ ਐਂ ਦੱਸ ਦੇ ਕੁਲਦੀਪ।
ਹਾਂਜੀ।
ਇਹਦਾ ਜਾਇਜ਼ ਜਿਹਾ ਰੇਟ ਕਰ ਦੇ, ਜਿਹੜਾ ਆਪਣੇ ਸੱਜਣ ਘੰਟੀ ਮਾਰ ਲੈਣ, ਗੁੱਸਾ ਵੀ ਨਾ ਕਰਨ ਰੇਟ ਸੁਣ ਕੇ।
ਰੇਟ ਬਾਈ ਜਿੰਨਾ 25 ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ।
ਠੀਕ ਹੈ।
1,15,000 ਦੀ ਝੋਟੀ ਦੇ।
ਲਓ ਵੀ ਸੱਜਣੋ, ਤੁਹਾਡਾ ਹੋ ਜੂ।
ਮਾਣ ਤਾਣ ਹੋ ਜੂ।
ਲਓ ਵੀ ਸੱਜਣੋ, ਬੰਦਾ ਵੀ ਨਰਮ ਹੈ ਤੇ ਪਿੰਡ ਬਦਿਆਲਾ ਆ ਗਿਆ, ਜ਼ਿਲ੍ਹਾ ਬਠਿੰਡਾ ਆ ਗਿਆ, ਝੋਟੀ ਵੀ ਬਾਕਮਾਲ ਆ, ਸਕੀਨ ਆ ਪੂਰੀ ਝੋਟੀ ਚ, ਬਿਊਟੀ ਵਾਲੀ ਆ ਗਈ। ਤੇ ਜੇ ਮੈਂ ਤੁਹਾਨੂੰ ਅੰਡਰ ਦੀ ਗੱਲ ਨਾ ਨੇੜੇ ਜੋ ਦਿਖਾਵਾਂ, ਬਹੁਤ ਜ਼ਿਆਦਾ ਚੰਗਾ ਲੱਗਿਆ। ਚਾਰੇ ਥਣ ਜਮਾ ਐ ਸੂਤ ਲਾ ਲਿਓ ਬਰਾਬਰ ਨੂੰ, ਕੋਈ ਛੋਟਾ ਵੱਡਾ ਨਹੀਂ। ਆ ਜਾਓ ਆਪਾਂ 2 ਨੰਬਰ ਵਾਲੀ ਦੀ ਲੈਨੇ ਆ ਡਿਟੇਲ। ਆ 2 ਨੰਬਰ ਵਾਲੀ ਦੱਸ ਦੇ ਭਲਵਾਨ ਖੜੀ ਹੈ ਜਿਹੜੀ, ਵਜਨ ਬੋਜਨ ਬਹੁਤ ਜ਼ਿਆਦਾ ਚੰਗਾ ਸੱਜਣੋ, ਜੇ ਤੁਹਾਨੂੰ ਦਿਖਾਵਾਂ ਨਾ ਮੈਂ, ਪਲੀ ਹੋਈ ਹੈ। ਇਹਦਾ ਕੀ ਰਿਕਾਰਡ ਆ ਬਾਈ?
ਇਹ ਬਾਈ ਤੀਜਾ ਸੂਆ ਸੂਈ ਆ।
ਠੀਕ ਹੈ, ਐਤਕੀ?
ਹਾਂ।
ਠੀਕ ਹੈ ਬਾਈ।
ਦੂਜਾ ਦਿਨ ਬਾਈ ਸੂਈ ਨੂੰ ਆ।
ਅੱਜ ਦੂਜਾ ਦਿਨ ਸੂਈ ਨੂੰ ਹੈ।
ਹਾਂ।
ਠੀਕ ਹੈ। ਕਿੰਨਾ ਦੁੱਧ ਤਿਆਰ ਹੈ?
ਇਹ ਥੱਲੇ 10 ਕਿਲੋ ਆ ਬਾਈ।
ਜਮਾ ਓੜ ਦਾ?
ਜਮਾ ਓੜ ਦਾ।
ਤਸੱਲੀ
ਕੰਡੇ ਵਾਲਾ, ਕੰਡੇ ਵਾਲਾ, ਤਸੱਲੀ ਵਾਲਾ ਵੀਰੇ।
ਕੁਲਦੀਪ, ਕਿੰਨਾ ਦੁੱਧ ਪਾ ਦੂਗੀ? ਵਜਨ ਬੋਜਨ ਤਾਂ ਬਹੁਤ ਹੈ।
ਦੁੱਧ ਬਾਈ ਇਹ 14 ਕਿਲੋ ਪਾਊਗੀ ਜਮਾ।
ਜਮਾ ਤਸੱਲੀ ਵਾਲਾ?
ਜਮਾ ਤਸੱਲੀ ਵਾਲਾ ਵੀਰੇ।
ਸੇਵਾ ਨਾਲ, ਹਨਾ?
ਸੇਵਾ ਨਾਲ, ਹਾਂ।
ਬਾਕੀ ਥੋੜੇ ਹੀ ਆ ਗਿਆ ਬਾਈ।
ਮਗਰ ਕੱਟਾ ਬਾਈ ਇਹਦੇ।
ਠੀਕ ਹੈ, ਮਗਰ ਇਹਦੇ ਮੇਲ ਕਾਫ ਆ ਗਿਆ ਸੱਜਣੋ, ਕੱਟਾ ਆ ਗਿਆ।
ਇਹਦੇ ਨਾਲ ਮਗਰ ਇੱਕ ਨੰਬਰ ਦੇ ਕੱਟੀ ਸੀ ਬਾਈ ਮਗਰ।
ਠੀਕ ਹੈ, ਠੀਕ ਹੈ। ਸੂਆ ਓਰੀਜਨਲ ਆ ਗਿਆ ਇਹਦਾ ਤੀਜਾ।
ਤੀਜਾ ਵੀਰੇ, ਹਾਂ।
ਠੀਕ ਹੈ ਬਾਈ। ਤੇ ਜੇ ਕੁਲਦੀਪ, ਲੈ ਨਗ ਤੇਰਾ ਇਹ ਵੀ ਚੰਗਾ ਬਾਈ।
ਹਾਂਜੀ। ਹਾਂ ਵੀਰੇ।
ਚੌੜੀ ਚੂੜੀ ਵੀ ਬਹੁਤ ਹੈ।
ਹਾਂਜੀ।
ਕਿੰਨਾ ਦੁੱਧ ਦੱਸਿਆ ਤਾਂ ਕਿੰਨਾ ਪਾ ਸਕਦੀ ਹੈ ਬਾਈ?
ਦੁੱਧ ਵੀਰੇ ਜਮਾ 13, 14 ਕਿਲੋ, 14 ਕਿਲੋ ਖੁੱਲਾ ਪਾਊਗੀ ਉਹ।
ਠੀਕ ਹੈ। ਲਓ ਵੀ ਸੱਜਣੋ, ਬਿੰਦੀਆਂ ਬੁੰਦੀਆਂ ਚੈੱਕ ਕਰਾਵਾਂ ਨਾ ਅੰਡਰ ਤੇ, ਕਾਲੀਆਂ ਬਿੰਦੀਆਂ ਸੇ।
ਆਹ ਦੇਖ ਲਓ, ਬਹੁਤ ਵੱਡੀ ਹੈ ਜਮਾਂ, ਫੋਰ ਟਰੈਕਟਰ ਤੋਂ ਵੀ ਵੱਡੀ ਆ ਗਈ ਸੱਜਣੋ, ਚੰਗੀ ਹੈ। ਕੁਲਦੀਪ।
ਹਾਂਜੀ।
ਲੈ ਹੁਣ ਇਹਦਾ ਰੇਟ ਦੱਸ ਦੇ ਜਾਇਜ਼ ਆਪਣੇ ਭਰਾਵਾਂ ਨੂੰ।
ਰੇਟ ਵੀਰੇ ਇਹਦਾ 1.30 ਆ।
1.30 ਰੇਟ ਕਰਦਾ?
ਹਾਂਜੀ।
ਠੀਕ ਹੈ, ਤੇ ਬ੍ਰੇਕਾਂ ਕਿੱਥੇ ਜੇ ਫਿਰ?
25 ਤੇ ਲਾ ਦਾਂਗੇ ਬਾਈ।
ਲਓ ਵੀ ਸੱਜਣੋ, 1,25,000 ਚ ਦੇ ਦੂ ਆਹ। ਵਜਨ ਬਿੱਡ ਵੀ ਬਹੁਤ ਆ ਉੱਤੇ, ਚਾਹੇ ਮੰਜਾ ਡਾ ਲਿਓ, ਐਡੀ ਚੌੜੀ ਆ ਕਰਮ ਵਾਲੀ। ਤੇ ਮਾਣ ਤਾਣ ਹੋਰ ਵੀ ਕਰ ਦੂਗਾ, ਬੰਦਾ ਵੀ ਨਰਮ ਹੈ। ਕੁਲਦੀਪ, ਚੱਲਦੀ ਚੱਲਦੀ ਵੀਡੀਓ 'ਚ ਨਾ ਇੱਕ ਵਾਰੀ ਤੇਰਾ ਨੰਬਰ ਬੋਲ।
ਨੰਬਰ ਵੀਰੇ 88476।
ਹਾਂਜੀ ਬਾਈ।
62161।
ਠੀਕ ਹੈ ਕੁਲਦੀਪ, ਆਹ ਕਰਮ ਵਾਲੀ ਕੀ ਬੋਲਦੀ ਆ ਰਿਕਾਰਡ 'ਚ, ਕਿੰਨਾ ਦੁੱਧ ਤਿਆਰ ਹੈ?
ਬਈ ਇਹ ਕੱਲ ਸੂਈ ਆ।
ਅੱਛਾ, ਕੱਲ ਸੂਈ ਹੈ ਇਹ?
ਹਾਂਜੀ।
ਠੀਕ ਹੈ।
ਤੀਜਾ ਸੂਆ ਸੂਈ ਆ ਬਾਈ।
ਐਤਕੀ ਤੀਜਾ ਜਮਾ ਰੀਜਨਲ?
ਜਮਾ ਓਰੀਜਨਲ ਤੀਜਾ ਵੀਰੇ।
ਠੀਕ ਹੈ।
ਹਾਂ।
ਤੇ ਜੇ ਹੁਣ ਆਪਾਂ ਗੱਲ ਕਰੀਏ ਹਨਾ, ਥਣਾਂ ਥੁਣਾਂ ਦੀ ਸਾਫ਼ ਹੈ?
ਜਮਾ ਵੀਰੇ ਸਾਰੇ ਇੱਕ ਨੰਬਰ ਧਾਰ ਆ, ਗੂਠੇ ਜਿੰਨੀ ਪੋਲੀ ਆ ਤੇ ਗੂਠੇ ਜਿੰਨੀ ਮੋਟੀ ਧਾਰ ਆ ਬਾਈ।
ਠੀਕ ਹੈ। ਲਓ ਵੀ ਕਰਮ ਵਾਲੀ ਦੇ ਹਵਾਨਾ ਬਹੁਤ ਸੋਹਣਾ ਲੱਗਿਆ, ਥੋੜਾ ਜਿਹਾ ਕੈਮਰੇ ਤੋਂ ਜ਼ਰੂਰ ਡਰਦੀ ਹੈ।
ਹਾਂ, ਇਹ ਬੌਲੇ ਤੋਂ ਖਾਲੀ ਕਰੀ ਵੀ ਆ ਬਾਈ ਜਮਾ।
ਠੀਕ ਹੈ, ਡਰਾਈ ਹੈ ਜਮਾ।
ਜਮਾ, ਹਾਂ ਹਾਂ।
ਠੀਕ ਹੈ, ਨਾੜਾਂ ਨੂੜਾਂ ਚੰਗੀਆਂ ਲੱਗੀਆਂ, ਥਣ ਵੀ ਸੋਹਣਾ ਚਵਾਈ ਵਾਲਾ ਲੱਗਿਆ, ਥੋੜੀ ਜਿਹੀ ਸਿੰਗਾਂ ਦੀ ਜ਼ਰੂਰ ਖੁੱਲੀ ਹੈ, ਪਰ ਐ ਹੈ। ਬਾਕੀ ਬਾਈ ਸੂਆ ਆ ਗਿਆ ਤੀਜਾ, ਦੁੱਧ ਹੁਣ 10 ਲੀਟਰ ਤਿਆਰ ਹੈਗਾ। ਕਿੰਨਾ ਪਾ ਦੂਗੀ ਕੁਲਦੀਪ?
ਦੁੱਧ ਬਾਈ ਇਹਨੇ ਯਾਰ 15 ਕਿਲੋ ਘਰ ਕਹਿੰਦਾ ਵੀ ਆ ਮਾਲਕ ਦਾ ਦੇ 15 ਕਿਲੋ ਖੁੱਲਾ ਪਾਇਆ ਪਿਆ।
ਠੀਕ ਹੈ।
ਪਾਊ ਵੀ ਬਾਈ ਕਰ ਦੁੱਧ ਲੈਣ ਵਾਲਾ ਵੀ 10.5, 11 ਕਿਲੋ ਮੂੰਗੀ ਬਣ ਕੇ ਚੱਲ ਬੌਲਾ ਹੋਊ, ਆਪਾਂ ਦੱਸ ਕੇ ਆ।
ਬਾਕੀ ਅੱਜ ਤਾਂ ਸੂਆਂ ਦੇ ਦਿਨਾਂ ਚ।
ਸੂਆ, ਹਾਂ ਹਾਂ ਬਾਈ, ਇਹ ਕੱਲ ਮੰਨ ਕੇ ਚੱਲ ਕੱਲ ਸੂਈ ਆ, ਹੁਣ ਆਪਾਂ ਤੜਕੇ ਜਮਾ ਖਾਲੀ ਕਰੀ ਆ ਸਾਰੀ।
ਠੀਕ ਹੈ, ਮੈਂ ਦੱਸ ਦੇ ਇਹਦਾ ਰੇਟ ਕੀ ਕਰਦਾ ਹੈ?
ਇਹਦਾ ਰੇਟ ਵੀਰੇ ਯਾਰ ਕਰਾਉਣ ਨੂੰ ਕਿੰਨੀ ਕਿੰਨੀ ਕਰਾ ਲੇ।
ਹਾਂਜੀ ਬਾਈ।
1.20 ਕਰਦੇ ਆ ਬਾਈ ਯਾਰ।
1.20 ਕਰਦਾ ਹੈ?
ਹਾਂਜੀ।
ਹੁਣ ਐ ਜੇ ਦੱਸ ਦੇ ਫਿਰ ਕੁਲਦੀਪ ਵੀ ਆਪਣੇ ਜਿਹੜੇ ਸੱਜਣ ਘੰਟੀ ਮਾਰ ਲੈਣ ਤੈਨੂੰ ਉਹਦੀ।
ਹਾਂਜੀ।
ਕਿੱਥੇ ਜੇ ਆ ਕੇ ਦੇਣੀ ਹੈ?
1.15 ਦੀ ਦੇ ਦਾਂਗੇ ਵੀਰੇ।
ਲਓ ਵੀ ਸੱਜਣੋ, ਬਾਈ ਨੇ ਡਿਸਕਾਊਂਟ ਹੋਰ ਵੀ ਕਰਤਾ, ਅਸੀਂ ਵੀ ਧੰਨਵਾਦ ਕਰਦੇ ਹਾਂ। ਇੱਕ ਕੀ ਇਹ ਤਿੰਨ ਨਗਾਂ ਦੀ ਡਿਟੇਲ ਆ ਗਈ ਆਪਾਂ ਤੁਹਾਨੂੰ।
ਹਾਂਜੀ।
ਨੰਬਰ ਬੋਲ ਕੁਲਦੀਪ।
ਨੰਬਰ ਹੈਗਾ ਵੀਰੇ 88476।
ਹਾਂਜੀ ਬਾਈ।
62161।
ਲਓ ਵੀ ਸੱਜਣੋ, ਨੰਬਰ ਕਰ ਲਓ ਨੋਟ, ਥੱਲੇ ਚੱਲੀ ਵੀ ਜਾਂਦਾ ਹੈ। ਬਾਕੀ ਵੀਡੀਓ ਦੇਖਣ ਲਈ ਧੰਨਵਾਦ। ਅੱਜ ਦੀ ਵੀਡੀਓ ਪਿੰਡ ਬਦਿਆਲਾ, ਜ਼ਿਲ੍ਹਾ ਬਠਿੰਡਾ। ਆ ਤਿੰਨ ਨਗ ਖੜੇ ਨੇਗੇ, ਬਹੁਤ ਚੰਗੇ ਆ, ਸਾਫ ਸੁਥਰੇ ਲਿਆਉਂਦਾਗਾ, ਘੰਟੀ ਮਾਰ ਲਿਓ, ਨਰਮ ਬੰਦਾਗਾ। ਬਾਕੀ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ।